ਮੋਹਾਲੀ ਦੇ ਮੇਅਰ ਕੁਲਵੰਤ ਸਿੰਘ ਦੀ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਈ ਵਾਪਸੀ। ਆਪਣੇ 13 ਕੌਂਸਲਰਾਂ ਸਮੇਤ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ 'ਚ ਸ਼੍ਰੋਮਣੀ ਅਕਾਲੀ ਦਲ ਵਿੱਚ ਮੁੜ ਹੋਏ ਸ਼ਾਮਲ। ਕੁਲਵੰਤ ਸਿੰਘ ਨੇ ਕਿਹਾ, ਬਿਨਾਂ ਸ਼ਰਤ ਪਾਰਟੀ ਵਿੱਚ ਆਇਆ ਹਾਂ। ਸਿਆਸੀ ਹਲਕਿਆਂ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੁਲਵੰਤ ਸਿੰਘ ਨੂੰ ਮੋਹਾਲੀ ਤੋਂ ਉਮੀਦਵਾਰ ਬਣਾਏ ਜਾਣ ਦੀ ਚਰਚਾ।
ਇਸ ਵਾਰ ਮੋਹਾਲੀ ਤੋਂ ਇਲੈਕਸ਼ਨ ਲੜ ਰਹੇ ਹੋ?
ਨਹੀਂ।
ਕਿੱਥੋਂ ਲੜੋਗੇ ਇਲੈਕਸ਼ਨ?
ਕਿਤੋਂ ਵੀ ਨਹੀਂ।
ਪੰਜਾਬ ਦੇ 1.5 ਲੱਖ ਕਿਸਾਨਾਂ ਨੇ ਲਿਖੀਆਂ ਆਪਣੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਉਣ ਲਈ ਰਾਸ਼ਟਰਪਤੀ ਦੇ ਨਾਮ ਚਿੱਠੀਆਂ। ਦੋ ਬੈਲ ਗੱਡੀਆਂ ਤੇ ਚਿੱਠੀਆਂ ਰੱਖ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਰਾਜ ਭਵਨ ਜਾ ਰਹੇ ਕਿਸਾਨਾਂ ਨੂੰ ਪੁਲਿਸ ਨੇ ਰਸਤੇ ਵਿੱਚ ਹੀ ਰੋਕਿਆ। ਗਵਰਨਰ ਕਪਤਾਨ ਸਿੰਘ ਸੋਲੰਕੀ ਜ਼ਰੀਏ ਰਾਸ਼ਟਰਪਤੀ ਨੂੰ ਚਿੱਠੀਆਂ ਪਹੁੰਚਾ ਕੇ ਕਿਸਾਨਾਂ ਨੇ ਪੁੱਛਿਆ ਸਵਾਲ ਕਿ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ।
ਇਹ ਜਿਹੜੀਆਂ ਚਿੱਠੀਆਂ ਤੁਸੀਂ ਲੈ ਕੇ ਆਏ ਹੋ, ਇਹ ਚਿੱਠੀਆਂ ਤੁਸੀਂ ਪੜ੍ਹੀਆਂ ਵੀ ਹੋਣਗੀਆਂ, ਕੀ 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 ਲਿਖਿਆ ਹੋਇਆ ਇਹਨਾਂ ਦੇ ਚਿੱਠੀਆਂ ਦੇ ਵਿੱਚ?
ਅਸੀਂ ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ। ਅਸੀਂ ਇਹਦੇ ਵਿੱਚ ਰਾਸ਼ਟਰਪਤੀ ਨੂੰ ਕਿਹਾ ਵੀ ਕਿਸਾਨਾਂ ਦੇ ਸਿਰ ਕਰਜ਼ਾ ਜਿਹੜਾ ਚੜਿਆ, ਤੁਹਾਡੇ ਘੱਟ ਭਾਅ ਮਿਥਨ ਕਰਕੇ ਸਰਕਾਰ ਲੋਕਾਂ ਨੂੰ, ਕਿਸਾਨਾਂ ਨੂੰ ਲੁੱਟਣ ਦੀ ਵਜ੍ਹਾ ਕਰਕੇ ਕਰਜ਼ਾ ਚੜਿਆ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਰਾਸ਼ਟਰਪਤੀ ਨੂੰ ਕਿਹਾ ਵੀ 14 ਅਗਸਤ ਨੂੰ ਜਦੋਂ ਤੁਸੀਂ ਨੇਸ਼ਨ ਨੂੰ ਐਡਰੈਸ ਕਰੋ ਤਾਂ ਜਾਂ ਤਾਂ ਕਿਸਾਨਾਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਦੱਸੋ ਸਾਨੂੰ, ਨਹੀਂ ਫਿਰ ਅਸੀਂ 15 ਅਗਸਤ ਦੇ ਬਾਅਦ ਇੱਕ ਵੱਡੀ ਮੁਹਿੰਮ ਸਾਰੇ ਪੰਜਾਬ ਵਿੱਚ ਚਲਾਉਣ ਜਾ ਰਹੇ ਹਾਂ।
ਤਰਨਤਾਰਨ ਵਿੱਚ ਬੁੱਧਵਾਰ ਰਾਤ ਹੋਈ ਗੈਂਗਵਾਰ ਵਿੱਚ ਗੈਂਗਸਟਰ ਦਿਲਬਾਗ ਸਿੰਘ ਦੀ ਮੌਤ, ਉਸ ਦਾ ਇੱਕ ਸਾਥੀ ਅੰਕੁਰ ਜ਼ਖਮੀ। ਪੁਲਿਸ ਮੁਤਾਬਕ ਗੈਂਗਵਾਰ ਦੌਰਾਨ ਚੱਲੀਆਂ ਕਰੀਬ 100 ਗੋਲੀਆਂ। ਇਹ ਗੈਂਗਵਾਰ ਬਿੱਛੂ ਗੈਂਗ ਅਤੇ ਸੋਨੂ ਕੰਗਲਾ ਗੈਂਗ ਵਿਚਕਾਰ ਹੋਏ ਹੋਣ ਦਾ ਜਤਾਇਆ ਜਾ ਰਿਹਾ ਖਦਸ਼ਾ। ਮੌਕੇ ਤੋਂ ਗੋਲੀਆਂ ਨਾਲ ਬੁਰੀ ਤਰ੍ਹਾਂ ਨੁਕਸਾਨੀ ਫਾਰਚੂਨਰ ਗੱਡੀ ਬਰਾਮਦ।
ਇਸ ਸੰਬੰਧੀ ਜਿਹੜਾ ਅਸੀਂ ਜਿਹੜਾ ਹੈਗਾ ਇਹ ਕਤਲ ਦਾ ਮਾਮਲਾ ਹੈਗਾ, ਇਸ ਸੰਬੰਧੀ ਅਸੀਂ ਜਿਹੜਾ ਪਰਚਾ ਦਰਜ ਕਰਕੇ ਅੱਗੇ ਜਿਹੜੀ ਇਹ ਤਫਤੀਸ਼ ਕਰ ਰਹੇ ਹਾਂ।
ਮੁਕਤਸਰ ਦੇ ਪਿੰਡ ਅਟਾਰੀ 'ਚ ਲਾਪਤਾ ਹੋਏ 6 ਸਾਲਾ ਬੱਚੇ ਦੀ ਲਾਸ਼ ਨਹਿਰ 'ਚੋਂ ਬਰਾਮਦ। ਮ੍ਰਿਤਕ ਬੱਚੇ ਦੇ ਚਾਚੇ ਸਮੇਤ 4 ਲੋਕਾਂ ਖਿਲਾਫ ਅਗਵਾ ਤੇ ਕਤਲ ਦਾ ਕੇਸ ਦਰਜ। ਜ਼ਮੀਨੀ ਵਿਵਾਦ ਨੂੰ ਦੱਸਿਆ ਜਾ ਰਿਹਾ ਵਾਰਦਾਤ ਦਾ ਕਾਰਨ। ਮੁਲਜ਼ਮਾਂ ਨੂੰ ਫੜਨ ਲਈ ਪੁਲਿਸ ਕਰ ਰਹੀ ਹੈ ਛਾਪੇਮਾਰੀ। ਮੁਲਜ਼ਮਾਂ ਵਿੱਚੋਂ ਇੱਕ ਮੁਕਤਸਰ ਮਾਰਕੀਟ ਕਮੇਟੀ ਦਾ ਸਾਬਕਾ ਚੇਅਰਮੈਨ।
ਜੀਤ ਕੌਰ, ਉਹਨੇ ਇੱਕ ਦਰਖਾਸਤ ਦਿੱਤੀ ਸੀ ਵੀ ਮੇਰੇ ਬੱਚੇ ਨੂੰ ਉਹਦਾ ਤਾਇਆ ਬਾਜ ਸਿੰਘ ਕੁਝ ਹੋਰ ਆਦਮੀ ਅਗਵਾ ਕਰਕੇ ਲੈ ਗਏ, ਜਿਸ ਤੇ ਮੁਕੱਦਮਾ ਨੰਬਰ 92 ਅੰਡਰ ਸੈਕਸ਼ਨ 364 120 BIPC ਦਰਜ ਕੀਤਾ ਸੀ। ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਵੀ ਬਾਜ ਸਿੰਘ ਨੇ ਉਹ ਬੱਚੇ ਨੂੰ ਨਹਿਰ 'ਚ ਸੁੱਟਤਾ ਸੀ ਤੇ ਅੱਜ ਬੱਚੇ ਨੂੰ ਜਿਹੜਾ ਰਾਜਸਥਾਨ ਦੇ ਵਿੱਚੋਂ ਗਾਂਕਰ ਕਿਨਾਰ ਚੋਂ ਬਰਾਮਦ ਕਰ ਲਿਆ।
ਰਿਓ ਓਲੰਪਿਕਸ ਵਿੱਚ ਭਾਰਤ ਦਾ ਸੁਪਰ ਮੰਗਲਵਾਰ। ਭਾਰਤੀ ਹਾਕੀ ਟੀਮ ਨੇ 36 ਸਾਲ ਬਾਅਦ ਬਣਾਈ ਕੁਆਟਰ ਫਾਈਨਲ 'ਚ ਥਾਂ। ਅਰਜਨਟੀਨਾ ਖਿਲਾਫ 2-1 ਨਾਲ ਮਾਰੀ ਬਾਜ਼ੀ। ਵਿਕਾਸ ਕ੍ਰਿਸ਼ਨ ਨੇ ਮੁੱਕੇਬਾਜ਼ੀ 'ਚ ਕੀਤਾ ਜੇਤੂ ਆਗਾਜ਼। ਅਮਰੀਕਾ ਦੇ ਚਾਰਲਸ ਕੌਨਵੈਲ ਖਿਲਾਫ 75 ਕਿਲੋਗ੍ਰਾਮ ਭਾਰ ਵਰਗ 'ਚ 3-0 ਨਾਲ ਮਾਰੀ ਬਾਜ਼ੀ। ਆਰਚਰੀ 'ਚ ਅੰਤਾਨੂ ਦਾਸ ਨੇ ਪ੍ਰੀ ਕੁਆਟਰ ਫਾਈਨਲ 'ਚ ਬਣਾਈ ਜਗ੍ਹਾ। ਸ਼ੂਟਰ ਹਿਨਾ ਸਿੱਧੂ ਨੇ ਫਿਰ ਕੀਤਾ ਨਿਰਾਸ਼।